ਲਓ ਬਾਈ, ਅੱਜ ਆਪਾਂ ਪਹੁੰਚੇ ਹੋਏ ਆ Cold Store ਤੇ ਤੇ ਲਗਭਗ Cold Store ready ਆ ਆਪਣਾ। ਸੋ ਪੰਜ ਦਸ ਦਿਨ ਤੱਕ ਸਟਾਰਟ ਹੋ ਜਾਣਾ ਤੇ ਆਪਾਂ
ਹਾਂ ਬਾਈ, ਵੈਸੇ ਠੇਕੇਦਾਰ ਨੂੰ ਕਿਹਾ ਹੋਇਆ ਵੀ ਪੰਦਰਾਂ ਤਰੀਕ ਤੱਕ, ਪੰਦਰਾਂ ਜਨਵਰੀ ਤੱਕ ਆਪਾਂ ਨੂੰ ਰੈਡੀ ਚਾਹੀਦਾ ਸਿਸਟਮ। ਚਲੋ ਪੰਜ ਚਾਰ ਦਿਨ ਵੱਧ ਲੱਗ ਜਾਣਗੇ, ਕਿਉਂ ਬਾਈ ਐਤਕੀ ਜਿਹੜਾ ਮੀਂਹ ਨੇ ਨਾ, ਮੀਂਹਾਂ ਨੇ ਥੋੜਾ ਜਿਹਾ ਕੰਮ ਡਿਲੇ ਕਰੀ ਗਏ ਨੇ, ਮੀਂਹ ਜ਼ਿਆਦੇ ਪਈ ਗਏ ਨੇ।
ਹੂੰ
ਫਿਰ ਤੁਹਾਨੂੰ ਪਤਾ ਐਡੀ ਵੱਡੀ ਬਿਲਡਿੰਗ ਦੀਆਂ ਕੰਧਾਂ ਬਣਾਉਣੀਆਂ ਬਹੁਤ ਔਖਾ ਹੋ ਜਾਂਦਾ ਸਿਸਟਮ।
ਕਿੰਨੇ ਫਲੋਰ ਹੋ ਗਏ ਸੱਤੇ ਇਹਦੇ ਚ?
ਪੰਜ ਪੰਜ ਫਲੋਰ ਨੇ ਤੇ ਹਾਂ ਚਾਰ ਚੈਂਬਰ ਲਾ ਕੇ ਉੱਪਰ ਛੱਤ ਪੈਣੀ ਆ।
ਪੰਜ। ਆਪਾਂ ਪੰਜਵੇਂ ਸਿਖਰ ਤੇ ਖੜੇ ਹਾਂ। ਹਾਂ,
ਆਹ ਥੱਲੇ ਉਹ ਸ਼ੀਟ ਆਉਂਦੀ ਆ ਇੱਕ, ਉਹਦੇ ਨਾਲ ਕਵਰ ਹੋ ਕੇ ਫਿਰ ਉੱਪਰ ਛੱਤ ਪੈਣੀ ਆ।
ਆਹ ਸ਼ੀਟ ਵੀ ਦਿਖਾ ਦੇਣਾ ਤੁਹਾਨੂੰ, ਸਾਰੀ ਮਸ਼ੀਨਰੀ ਆ ਗਈ।
ਆਹ ਪਈ ਆ ਜਿਹੜੀ ਮਤਲਬ ਆਲੇ ਦਾਲੇ ਵੀ ਸਾਈਡਾਂ ਤੇ ਵੀ ਲੱਗਣੀ ਆ, ਇਹ ਸ਼ੀਟ ਹੁੰਦੀ ਆ ਉਹ।
ਹੂੰ ਇਹ ਬਈ ਠੰਡਾ ਰੱਖਦੀ ਹੈ।
ਤੇ ਮਟੀਰੀਅਲ ਬਾਈ ਨੇ ਆਪਣੇ ਨੇ ਨਾ, ਇੱਕ ਗੱਲ ਕਹਿੰਦੇ ਆਪਾਂ, ਵਿੱਚ ਲੋਕ ਕਰਦੇ ਨੇ ਵੀ ਸਰਫਾ ਕਰ ਲੈਣੇ, ਚੱਲ ਆਪਾਂ ਆਹ ਚੀਜ਼ ਤੋਂ ਵੀ ਆਹ ਚੀਜ਼ ਤੋਂ ਵੀ, ਪਰ ਬਾਈ ਆਪਣੇ ਬਾਈ ਨੇ ਨਾ ਮੈਂ ਕਹਿੰਦਾ ਤੁੱਕੀ ਕੱਢਤੀ।
ਹਾਂ ਹਾਂ ਹੂੰ
ਆਹ ਲੱਕੜ ਤੋਂ ਲਾ ਕੇ ਲੋਹੇ ਤੋਂ ਲਾ ਕੇ ਕਿਸੇ ਵੀ ਚੀਜ਼ 'ਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੈਗਾ, ਸਾਰਾ A to Z ਪੂਰਾ ਟੌਪ ਦਾ ਹੀ ਸਮਾਨ ਲਾਇਆ ਸਾਰਾ ਹੀ।
ਹਾਂ
ਕਿਉਂ ਬਾਈ ਇਹ ਹੁਣ ਚੀਜ਼ਾਂ ਰੋਜ਼-ਰੋਜ਼ ਤਾਂ ਬਣਦੀਆਂ ਨਹੀਂ ਹੈਗੀਆਂ। ਜਿਵੇਂ ਹੁਣ ਵੈਸੇ ਕਹਿੰਦੇ ਵੀ ਆ ਜਿਹੜੀ ਥੋੜੀ ਜਿਹੀ ਪ੍ਰੋਬਲਮ ਐਤਕੀ ਸਟੋਰ ਕਾਫੀ ਲੱਗੇ ਨੇ ਨਾ, ਆਹ ਲੱਕੜੀ ਦੀ ਬਹੁਤ ਪ੍ਰੋਬਲਮ ਆਈ ਆ। ਇਹ ਵੀ ਜਿੰਨੀ ਕੁ ਉਹਨਾਂ ਨੂੰ ਮਤਲਬ ਜਿਹੜੀ ਚੀਜ਼ ਚਾਹੀਦੀ ਸੀ, ਜਿਵੇਂ ਕਹਿ ਲਓ ਵੀ ਜ਼ਿਆਦੇ ਜਿਹੜੀ ਹੁਣ ਲੱਕੜੀ ਜ਼ਿਆਦੇ ਮਤਲਬ ਮਸ਼ਹੂਰ ਕਹਿੰਦਾ ਨੇ, ਹੁਣ ਆਪਾਂ ਨੂੰ ਥੋੜਾ ਜਿਹਾ ਘੱਟ ਨੌਲੇਜ ਹੈ ਇਹ ਚੀਜ਼ ਬਾਰੇ।
ਹਾਂ ਵੀ ਇਹ ਵੀ ਕੁਆਲਿਟੀ ਦੀ ਕਹਿ ਲਓ ਯਾਰ, ਫਰਕ ਹੁੰਦਾ ਆ।
ਹਾਂ ਕੁਆਲਿਟੀ ਕਹਿ ਲਓ। ਹਾਂ ਪਤਾ ਕੀ ਆ, ਜਾਣੀ ਸ਼ਾਇਦ ਮੇਰੇ ਹਿਸਾਬ ਨਾਲ ਕਿੱਕਰ ਦੀ ਕਹਿੰਦੇ ਹੁੰਦੇ ਨੇ ਹਨਾ, ਉਹ ਘੱਟ ਮਿਲੀ ਆ।
ਹਾਂ ਹਾਂ ਬਾਕੀ
ਤੇ ਬਾਕੀ ਜਿਹੜੀ ਲਾਈ ਆ ਹੁਣ ਹਰੇਕ ਸਾਲ ਬਈ ਇਹ ਬਦਲੀ ਜਾਇਆ ਕਰੂ। ਜਿਵੇਂ ਹੁਣ ਆਹ ਆਹ ਲੱਕੜ 'ਚ ਤੁਹਾਨੂੰ ਫਰਕ ਲੱਗ ਰਿਹਾ ਹਨਾ, ਜਿਵੇਂ ਹੁਣ ਜਿਹੜੀ ਇਹ ਚੋਂ ਚੇਂਜ ਕਰਿਆ ਕਰਨਗੇ ਵੀ ਉਹ ਵਧੀਆ ਪਾ ਦਿਆ ਕਰਨੀ ਆ ਦੁਬਾਰੇ, ਕਿਉਂ ਐਤਕੀ ਖਿੱਚ ਜ਼ਿਆਦੇ ਤੀ। ਬਾਕੀ ਬਈ ਸਾਰਾ ਆਹ ਦੇਖ ਲਓ, ਕਨਵੇਰਾਂ ਵੀ ਲਾਤੀਆਂ, ਚਾਰੇ ਚੈਂਬਰ ਨੇ।
ਬਾਈ ਕਨਵੇਅਰ ਨਾ ਬਹੁਤ ਜ਼ਰੂਰੀ ਆ, ਕਿਉਂਕਿ ਇੱਕ ਕਿਸਾਨ ਦੇ ਸਮੇਂ ਦੀ ਬਹੁਤ ਬੱਚਤ ਕਰਦੀ ਆ ਕਨਵੇਅਰ। ਹੁਣ ਮੰਨ ਲਓ ਆਪਾਂ ਨੂੰ ਕਾਹਲੀ ਹੁੰਦੀ ਆ, ਉਧਰੋਂ ਟਰਾਲੀਆਂ ਘੱਟ ਹੁੰਦੀ ਆ ਦਿੱਕਤ, ਉਹ ਕਨਵੇਅਰ ਨਾਲ ਬਸ ਮਤਲਬ ਲੇਬਰ ਦਾ ਵੀ ਘੱਟ ਕੰਮ ਰਹਿ ਜੂਗਾ ਤੇ ਆਪਣਾ ਸਮਾਂ ਵੀ ਬਹੁਤ ਜ਼ਿਆਦਾ ਬਚੂਗਾ।
ਹਾਂ ਤੇ ਬਾਈ ਇਹਦੇ ਬਾਅਦ ਨਾ ਸਟੋਰ 'ਚ ਆਪਾਂ ਸਕੀਮ ਬਾਈ ਨਾਲ ਗੱਲ ਚੱਲ ਰਹੀ ਆ, ਆਪਾਂ ਇੱਕ ਸਕੀਮ ਸਾਰੇ ਕਿਸਾਨ ਭਰਾਵਾਂ ਵਾਸਤੇ ਸ਼ੁਰੂ ਕਰਾਂਗੇ, ਠੀਕ ਆ ਨਾ।
ਇੱਕ ਹਾਂ ਹੂੰ
ਉਹ ਆਪਾਂ ਕਹਿੰਦੇ ਵੀ ਅੱਜ ਤੱਕ ਕਿਸੇ Cold Store ਵਾਲੇ ਨੇ ਚਲਾਈ ਵੀ ਨਹੀਂ ਹੋਣੀ, ਨਾ ਅੱਗੇ ਚਲਾ ਸਕਦਾ, ਠੀਕ ਆ।
ਹਾਂ
ਉਹ ਹੁਣ ਦੇਖੋ ਆਪਾਂ ਕਿਹੜੀ ਕਰ ਸਕਦੇ ਆ, ਕਿਉਂ ਮਾਈਂਡ ਦੇ ਵਿੱਚ ਦੋ ਤਿੰਨ ਨੇ, ਠੀਕ ਆ।
ਹੂੰ ਹੂੰ ਚਲੋ ਬਾਅਦ ਚ ਦੱਸਾਂਗੇ ਆਪਾਂ।
ਜਿਹੜੀ ਸਾਨੂੰ ਬੈਸਟ ਲੱਗੂਗੀ, ਹਾਂ ਉਹ ਜਿਹੜੀ ਸਾਨੂੰ ਬੈਸਟ ਲੱਗੂਗੀ ਉਹ ਆਪਾਂ ਚਲਾਵਾਂਗੇ। ਉਹ ਜਿੱਦਾਂ ਆਪਾਂ ਇਹਦੀ ਓਪਨਿੰਗ ਕਰਾਂਗੇ, ਪਰਮਾਤਮਾ ਸੁੱਖ ਰੱਖੇ, ਪਹਿਲੀ ਟਰਾਲੀ ਆਪਣੀ ਓ ਆਉਣੀ ਆ, ਤੇ ਉਹ ਆਪਾਂ ਤੁਹਾਨੂੰ ਉਦੋਂ ਦੱਸ ਦਾਂਗੇ ਵੀ ਮਤਲਬ ਕੀ ਆਪਾਂ ਨੇ ਸਕੀਮ ਚਲਾਈ ਆ ਜਾਂ ਕਿਵੇਂ ਵੀ ਆ ਹਨਾ।
ਹੂੰ ਹਾਂ ਹਾਂ ਬਸ ਬਾਈ ਸਾਰਾ ਕੰਮ ਰੈਡੀ ਆ, ਸੈਟਅਪ ਬਸ ਮੇਰੇ ਹਿਸਾਬ ਨਾਲ ਪੰਜ, ਵੈਸੇ ਤਾਂ ਪੰਦਰਾਂ ਤਰੀਕ ਦਾ ਸਮਾਂ ਦਿੱਤਾ ਹੋਇਆ ਇਹਨੂੰ ਮਤਲਬ ਠੇਕੇਦਾਰ ਨੂੰ, ਪਰ ਲਾ ਲਓ ਵੀ ਚਲੋ ਦਸ ਦਿਨ ਲੱਗ ਜਾਣਗੇ।
ਹਾਂ ਠੇਕੇਦਾਰ ਨੂੰ ਹਾਂ ਲੱਗ ਜਾਣਗੇ, ਕਿਉਂ ਹਜੇ ਬਾਈ ਪੱਕੇ ਆਲੂ ਦੀ ਪਟਾਈ ਆ ਜਿਹੜੀ ਉਹ ਚੱਲਣੀ ਵੀ ਨਹੀਂ ਹੈਗੀ ਪੱਚੀ ਤਰੀਕ ਤੋਂ ਬਾਅਦ ਇਹ ਤਕਰੀਬਨ ਜਿਹੜੀ ਪਟਾਈ ਆ ਪੱਕੇ ਆਲੂ ਦੀ ਚੱਲੂਗੀ।
ਹਾਂ
ਆਪਾਂ ਵੀ ਬਾਈ ਹੁਣ ਦੋ ਤਿੰਨ ਵਿਆਹ ਨੇ, ਉਹ ਦੇਖਾਂਗੇ, ਫੇਰ ਇਹ ਆਲੂ ਨੂੰ ਪੱਟਣ ਲੱਗਾਂਗੇ ਹੁਣ।
ਹਾਂ, ਤੇ ਜਿਹੜੇ ਭਰਾਵਾਂ ਨੇ ਵੀ ਮਤਲਬ Cold Store ਦੇ ਵਿੱਚ ਉਹ ਕਰਨਾ ਆ, ਆਪਣਾ ਆਲੂ ਰੱਖਣਾ, ਜਾਂ ਜਿਹੜੇ ਵਪਾਰੀ ਨੇ ਬੁਕਿੰਗ ਕਰਾਉਣੀ ਆ, ਜਾਂ
ਹਾਂ, ਕੋਈ ਵਪਾਰੀ ਨੇ ਵੀ ਰੱਖਣਾ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਉਹ ਆਪਾਂ ਨੰਬਰ ਜਾਰੀ ਕਰਾਂਗੇ।
ਨੰਬਰ ਤੁਹਾਡੇ ਨਾਲ ਬਾਈ ਪੰਜ ਜਾਂ ਸੱਤ ਦਿਨ ਤੱਕ ਤੁਹਾਡੇ ਨਾਲ ਨੰਬਰ ਸ਼ੇਅਰ ਕਰ ਦਾਂਗੇ, ਸਪੈਸ਼ਲ ਰੀਲ ਪਾ ਦਾਂਗੇ, ਬਲੌਗ ਵੀ ਪਾ ਦਾਂਗੇ ਆਪਾਂ।
ਹਾਂ
ਤੇ ਜੇ ਕਿਸੇ ਵੀਰ ਨੇ ਬੁਕਿੰਗ ਕਰਾਉਣੀ ਹੋਈ ਹਨਾ, ਉਹਦੇ ਬਾਰੇ ਵੀ ਆਪਾਂ ਨੰਬਰ ਦੇ ਦਾਂਗੇ।
ਹਾਂ ਹੂੰ
ਤੇ ਜਿਹੜਾ ਬਾਈ ਇਹ Cold Store ਆ ਆਪਣੇ ਲਵੇ ਲਾਉਣ ਦੇ ਪਿੰਡ ਤੁਹਾਨੂੰ ਪਤਾ ਹੀ ਆ ਹਨਾ, ਮਟੋਰਡਾ ਆਪਣਾ ਪਿੰਡ ਆ।
ਪਿੰਡ ਲੋਕੇਸ਼ਨ ਦੱਸ ਦੇ, ਲੋਕੇਸ਼ਨ ਸ਼ੇਅਰ ਕਰ ਦੇ।
ਮੈਂ ਤੁਹਾਨੂੰ ਦੱਸਦਾ, ਜਿਹੜਾ ਭਾਰਸੋਂ ਤੋਂ ਨਾਭੇ ਨੂੰ ਰੋਡ ਜਾਂਦਾ ਬਾਈ, ਉਹ ਤੋਂ ਸਕਰਾਲੀ ਤੋਂ ਸੜਕ ਮੁੜਦੀ ਆ ਅੱਧਾ ਕਿਲੋਮੀਟਰ, ਲਿੰਕ ਰੋਡ ਅੱਧਾ ਕਿਲੋਮੀਟਰ।
ਹਾਂਜੀ।
ਤੇ ਇੱਕ ਹੋਰ ਜ਼ਰੂਰੀ ਗੱਲ, ਜਿਹੜਾ ਬਾਈ ਕੰਡਾ ਏ ਉਹ ਵੀ ਮਤਲਬ Cold Store 'ਤੇ ਲੱਗ ਗਿਆ, ਵਜਨ ਦੀ ਨਹੀਂ ਕੋਈ ਦਿੱਕਤ ਆਊਗੀ, ਵਜਨ ਜੋਖਣਾ ਜਾਂ ਕੁਝ ਵੀ ਕਰਨਾ, ਕਿਸੇ ਵਪਾਰੀ ਵੀਰ ਨੇ ਖਰੀਦਣਾ ਉਹਨੂੰ ਵੀ ਕੋਈ ਦਿੱਕਤ ਨਹੀਂ ਆਊ।
ਹਾਂ, ਹੂੰ
ਤੇ ਨੰਬਰ ਦੋ ਤੇ ਬਾਈ ਦਿੱਕਤ ਆਉਂਦੀ ਆ ਟਰਾਲੀਆਂ ਖੜਨ ਦੀ, ਜਿਵੇਂ ਸਟੋਰਾਂ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਜਾ ਕੇ ਰਸ਼ ਪੈ ਜਾਂਦਾ ਨਾ। ਆਪਣੇ ਬਾਈ ਦੇ ਜਿਹਨੇ Cold Store ਸ਼ੁਰੂ ਕੀਤਾ, ਉਹਦੇ ਨਾਲ ਹੀ Cold Store ਦੇ ਦੋ ਸ਼ੈਲਰ ਨੇ।
ਸਾਹਮਣੇ ਬਿਲਕੁਲ।
ਹਾਂ, ਤੇ ਮਤਲਬ ਉਹਨਾਂ ਦੇ ਵਿੱਚ ਜਗ੍ਹਾ ਇੰਨੀ ਕਾ, ਜਿਵੇਂ ਆਪਣਾ ਕਹਿ ਲਓ ਵੀ ਗੰਨੇ ਵਾਲੀ ਮਿੱਲ ਦਾ ਜਾੜ ਹੁੰਦਾ।
ਕਹਿ ਲਓ ਬਈ ਛੇ ਸੱਤ ਕਿੱਲਿਆਂ ਦਾ ਮਤਲਬ ਵਿਹਲਾ ਪਿਆ ਜੀ ਜਗ੍ਹਾ।
ਹਾਂ, ਜਿਵੇਂ ਮਤਲਬ ਗੰਨੇ ਵਾਲੀ ਮਿੱਲ ਦਾ ਜਾੜ ਹੁੰਦਾ ਬਾਈ, ਓਕਣ ਉੱਥੇ ਟਰਾਲੀਆਂ ਖੜ ਜਿਆ ਕਰਨਗੀਆਂ, ਮਤਲਬ ਜੇ ਦਿੱਕਤ ਆਉਂਦੀ ਆ ਹਨਾ।
ਹੂੰ ਹਾਂ, ਵੈਸੇ ਤਾਂ Cold Store ਦੀ ਵੀ ਵੱਡੀ ਆ ਲੋਕੇਸ਼ਨ।
ਵੱਡੀ ਆ, ਹਾਂ ਲੋਕੇਸ਼ਨ ਵੱਡੀ ਆ। ਤੇ ਬਾਕੀ ਐਂ ਆ ਵੀ ਜਿਵੇਂ ਰੋਡ ਤੇ ਟਰਾਲੀਆਂ ਖੜਾਉਣੀਆਂ ਪੈਂਦੀਆਂ ਨੇ, ਬੰਦੇ ਨੂੰ ਟਰਾਲੀ ਟਰੈਕਟਰ ਛੱਡ ਕੇ ਵੀ ਜਾਣਾ ਪੈਂਦਾ, ਉਹਦੀ ਵੀ ਪੂਰੀ ਸੇਫਟੀ ਹੋਊਗੀ ਸਾਰੇ ਕਾਸੇ ਦੀ ਹਨਾ।
ਹਾਂ,
ਤੇ ਕੋਈ ਆਪਾਂ ਬਾਈ ਇਹੀ ਕਹਿੰਦੇ ਆ ਵੀ ਕਿਸੇ ਭਰਾ ਨੂੰ ਹੋ ਸਕਦਾ ਵੀ ਆਪਾਂ ਦਿੱਕਤ ਨਾ ਆਵੇ, ਜਿੰਨੇ ਜੋਗੇ ਹੈਗੇ ਆਪਾਂ ਜ਼ਰੂਰ ਕਰਾਂਗੇ।
ਕਨਵੇਅਰ ਵੀ ਦਿਖਾ ਦਈਏ। ਹੂੰ
ਆਪਣਾ ਪਿੰਡ ਵੀ ਬਾਈ ਲਵੇ ਆ, ਮਟੋਡਾ ਹੀ ਪਿੰਡ ਆ, ਮਟੋਡੇ ਦੇ ਵਿੱਚੇ ਮੰਨ ਕੇ ਚਲੋ ਕੋਲਡ ਸਟੋਰ ਚਾਲੂ ਆ।
ਆਪਣੇ ਪਿੰਡੇ ਸਟੋਰ ਆ ਬਾਈ।
ਇਹ
ਤੇ ਆਹ ਕਨਵੇਅਰ ਦਾ ਬਾਈ ਫਾਇਦਾ ਪਤਾ ਕੀ ਹੁੰਦਾ, ਤੁਹਾਨੂੰ ਮੈਂ ਦੱਸਦਾ। ਹੁਣ ਮੰਨ ਲਓ ਲੇਬਰ ਨੇ ਉਹ ਉੱਥੋਂ ਕੱਟਾ ਉੱਤੇ ਲੈ ਕੇ ਆਉਣਾ, ਉਹ 'ਚ ਕਿੰਨਾ ਸਮਾਂ ਲੱਗਣਾ ਹਨਾ।
ਸਮਾਂ ਵੀ ਲੱਗਦਾ ਤੇ ਜੀ ਉਹ ਚੀਜ਼ ਨਾਲ ਨਾ ਲੇਬਰ ਖੜਦੀ ਵੀ ਨਹੀਂ ਹੈਗੀ।
ਹਾਂ।
ਜਿਵੇਂ ਹੁਣ ਆਪਾਂ ਨੇ ਦਸ ਬੰਦੇ ਰੱਖ ਲਏ ਲਾ ਲਓ ਤੁਸੀਂ, ਉਹਨਾਂ ਨੇ ਥੱਲੋਂ ਟਰਾਲੀ ਖਾਲੀ ਕਰੀ ਜਾਣੀ ਆ, ਦੋ ਬੰਦੇ ਉੱਪਰ ਆ ਜਾਣਗੇ, ਉਹ ਆਪਣਾ ਚੱਕ ਚੱਕ ਉਰੋਂ ਰੱਖੀ ਜਾਣਗੇ ਮਟੀਰੀਅਲ।
ਹੂੰ ਹੂੰ ਹਾਂ
ਹੁਣ ਜਿਵੇਂ ਪੰਜਵੇਂ ਫਲੋਰ ਤੇ ਆਉਣਾ ਬਾਅਦ ਚ ਆਪਾਂ ਨੂੰ ਬਾਈ ਜਿਹੜੇ ਜ਼ਿਮੀਂਦਾਰ ਹੁੰਦੇ ਆ ਨਾ, ਆਪਾਂ ਨੂੰ ਚਲੋ ਬਹੁਤ ਬੰਦਿਆਂ ਨੂੰ ਪਤਾ ਵੀ ਹੈ ਇਹ ਚੀਜ਼ ਬਾਰੇ, ਇਹ ਆਲੂ ਆ ਜਿਹੜਾ ਬਈ ਜਿੱਥੇ ਆਪਾਂ ਰੱਖ ਕੇ ਜਾਂਦੇ ਆ, ਜਿਹੜੇ ਵੀਰ ਜਾਂਦੇ ਨੇ ਸਟੋਰਾਂ 'ਚ, ਉੱਥੋਂ ਆਪਾਂ ਨੂੰ ਕਦੇ ਨਹੀਂ ਮਿਲਦਾ, ਕਿਉਂ ਇਹਦੀ ਤਿੰਨ ਵਾਰ ਅਦਲਾ ਬਦਲੀ ਹੁੰਦੀ ਆ, ਕਿ ਹੁਣ ਇੱਕ ਵਾਰ ਥੱਲੇ ਵਾਲਾ ਪਾਸਾ ਉੱਪਰ ਕਰਨਾ ਪੈਂਦਾ, ਨਹੀਂ ਬਾਈ ਉਹ ਵੀ ਆਲੂ ਖਰਾਬ ਹੋ ਜਾਂਦਾ।
ਹੂੰ ਹਾਂ
ਤੇ ਵਿੱਚ ਬਾਈ ਇੱਕ ਸਾਰੇ ਬਾਈਆਂ ਨਾਲ ਵਾਅਦਾ ਆਪਾਂ ਅੱਜ ਕਰਦੇ ਆ, ਇਹ ਜਿਹੜੇ ਕੋਲਡ ਸਟੋਰਾਂ ਕਰਕੇ ਨਾ ਐਤਕੀ ਸੀਡਾਂ ਦੇ ਵਿੱਚ ਦਿੱਕਤ ਆਈ ਆ ਜੰਮਣ ਦੇ ਵਿੱਚ, ਉਹ ਚੀਜ਼ ਨਹੀਂ ਹੋਊਗੀ।
ਹੂੰ ਹਾਂ
ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹਦਾ ਟੈਂਪਰੇਚਰ ਆ ਉਹ ਆਪਾਂ ਪੂਰਾ ਮੇਨਟੇਨ ਰੱਖਾਂਗੇ, ਠੀਕ ਆ ਨਾ, ਕੋਈ ਲਾਈਟ ਦੀ ਸਮੱਸਿਆ ਨਹੀਂ ਹੈਗੀ, ਸਾਰਾ ਕੁਝ ਵੀ ਐਨ ਓਕੇ ਰਿਪੋਰਟ ਕਰਾਂਗੇ ਕੰਮ ਨੂੰ।
ਹਾਂ ਹਾਂ ਤੇ ਬਾਈ Cold Store ਪਹਿਲਾਂ ਤੁਹਾਨੂੰ ਅਜੇ ਬਣਦਾ ਦਿਖਾਉਂਦੇ ਹੁਣ ਸਾਰਾ ਤੁਹਾਨੂੰ ਕਿਵੇਂ ਪ੍ਰੋਪਰ ਉਹ ਬਣ ਰਿਹਾ ਹਨਾ। ਮੈਂ ਵੈਸੇ ਤਾਂ ਅਸੀਂ ਓਪਨਿੰਗ ਤੇ ਪਾਉਣੀ ਦੀ ਵੀਡੀਓ, ਮੈਂ ਇੱਕ ਵਾਰ ਬਣਦਾ ਦਿਖਾ ਦਿੰਨੇ ਆਪਾਂ।
ਹਾਂ, ਬਣਦਾ ਦਿਖਾ ਨੇ। ਬਾਕੀ ਪਤਾ ਕੀ ਆ, ਬਾਕੀ ਜਿਹੜੇ ਲਵੇ ਲਾਉਣ ਦੇ ਵੀਰ ਨੇ ਨਾ, ਵਿੱਚ ਬਹੁਤ ਬੰਦਿਆਂ ਨੂੰ ਘੱਟ ਪਤਾ, ਜਿਵੇਂ ਹੁਣ ਆਪਣੇ ਲਵੇ ਲਾਉਣ ਦੇ ਪਿੰਡ ਨੇ ਜਿਹੜੇ, ਉਹਨਾਂ ਚੋਂ ਵੀ ਵਿੱਚ ਬਹੁਤ ਬੰਦਿਆਂ ਨੂੰ ਘੱਟ ਪਤਾ ਵੀ ਉੱਥੇ Cold Store ਬਣ ਰਿਹਾ ਜਾਂ ਕੁਝ ਹੋਰ ਬਣ ਰਿਹਾ, ਠੀਕ ਆ, ਕਿ ਉਹ ਬਾਹਰੋਂ ਬੰਦੇ ਨੂੰ ਐ ਹੁੰਦਾ ਵੀ ਖਾਨੀ ਕੀ ਫੈਕਟਰੀ ਜੀ ਬਣ ਰਹੀ ਆ।
ਹਾਂ ਹਾਂ, ਪਤਾ ਹੀ ਨਹੀਂ ਹੁੰਦਾ ਬਾਹਰੋਂ ਬੰਦਿਆਂ ਨੂੰ ਕੀ ਬਣ ਰਿਹਾ। ਹਾਂ, ਇੱਕ ਦੋ ਸਾਲ ਚ ਪਤਾ ਲੱਗਦਾ ਹਲੇ।
ਤੇ ਉਹਦੇ ਕਰਕੇ ਆਪਾਂ ਬਈ ਅੱਜ ਸਾਰਿਆਂ ਨੂੰ ਦੱਸਦੇ ਆਂ ਵੀ Cold Store ਆ ਜਿਹੜਾ ਉਹ ਹੁਣ ਆਪਣੇ ਏਰੀਆ ਦੇ ਵਿੱਚ ਤੁਹਾਨੂੰ ਭੱਜਣ ਦੀ ਲੋੜ ਨਹੀਂ ਹੈਗੀ ਕਿਤੇ।
ਹਾਂ
ਜਿਵੇਂ ਹੁਣ ਆਪਣੇ ਏਰੀਏ ਦੇ ਬੰਦੇ ਨੇ ਜਿਹੜੇ ਪਿਛਲੇ ਸਾਲ ਅਸੀਂ ਵੀ ਬਾਈ ਮਲੇਰਕੋਟਲੇ ਤੱਕ ਸੀਡ ਰੱਖ ਕੇ ਆਏ ਆ, ਇੰਨੀ ਕੁ ਕੋਲਡ ਸਟੋਰਾਂ ਦੇ ਵਿੱਚ ਦਿੱਕਤ ਆ ਗਈ ਸੀ।
ਹੂੰ
ਤੇ ਨੰਬਰ ਤੁਹਾਨੂੰ ਦੱਸ ਦਾਂਗੇ ਆਪਾਂ। ਪਤਾ ਕੀ ਗੱਲ ਆ ਵੀ ਆਪਣਾ ਪਹਿਲਾਂ ਹੀ ਜਿੰਨਾ ਕੁ ਕੱਟਾ ਤੁਸੀਂ ਨੇ ਰੱਖਣਾ ਤੁਸੀਂ ਬੁੱਕ ਕਰਾ ਲਿਓ ਵੀ ਅਸੀਂ ਭਾਈ ਇੰਨਾ ਕੁ ਕੱਟਾ ਰੱਖਾਂਗੇ, ਫਿਰ ਉਹ ਹਿਸਾਬ ਨਾਲ ਜਗ੍ਹਾ ਬਾਈ ਬਣ ਜਾਂਦੀ ਹੁੰਦੀ ਆ ਸਟੋਰ ਦੇ ਵਿੱਚ, ਹਨਾ।
ਤੁਹਾਨੂੰ ਆਪਾਂ Cold Store ਦਿਖਾਉਣੇ ਆ ਬਣਦਾ। ਤੇ ਇਹਦੇ 'ਚ ਬਈ ਪਹਿਲਾਂ ਤਾਂ ਐਂਗਲਾਂ ਤੇ ਕੰਮ ਹੋਇਆ ਹਨਾ ਸਾਰਾ ਹੀ ਲੋਹੇ ਦਾ, ਤੇ ਉਦੋਂ ਬਾਅਦ ਲੱਕੜੀ ਦਾ ਕੰਮ ਆ ਜਾਂਦਾ।
ਲੋਹੇ ਦਾ, ਹਾਂ ਲੋਹੇ ਯਾਰ ਲੱਕੜੀ ਦਾ ਬਾਈ ਪਤਾ ਕੀ ਆ, ਆਮ ਬੰਦੇ ਦੇ ਵੱਸ ਦੀ ਗੱਲ ਹੈ ਨਹੀਂ। ਵਿੱਚ ਲੋਕ ਕਹਿ ਦਿੰਦੇ ਨੇ ਬਾਈ ਇਹਨਾਂ ਤੇ ਸਬਸਿਡੀਆਂ ਮਿਲਦੀਆਂ ਨੇ, ਇਹਨਾਂ ਤੇ ਲੋਨ ਬਹੁਤ ਹੋ ਜਾਂਦਾ। ਇਹਨੂੰ ਵੀ ਜਿਹੜਾ ਕਹਿੰਦੇ ਨਾ ਰਜਵਾੜਾ ਬੰਦਾ ਉਹੀ ਲਾ ਸਕਦਾ ਬਾਈ।
ਹਾਂ ਹਾਂ
ਖਰਚਾ ਇਹਦਾ ਇੰਨਾ ਕੁ ਜ਼ਿਆਦਾ ਵੀ ਤੁਸੀਂ ਗੱਲਾਂ ਛੱਡ ਦਿਓ।
ਕਰੋੜਾਂ ਦਾ ਪ੍ਰੋਜੈਕਟ ਆ ਬਾਈ।
ਸਰਕਾਰ ਦਾ ਸਰਕਾਰ ਦਾ ਲੋਨ ਕੁਝ ਵੀ ਨਹੀਂ ਹੁੰਦਾ, ਕੁਝ ਵੀ ਲੋਨ ਨਹੀਂ ਹੁੰਦਾ, ਮਤਲਬ ਜਿੰਨਾ ਇਹਦੇ ਤੇ ਖਰਚਾ ਆਉਂਦਾ ਏ।
ਹੂੰ
ਕਿਉਂ ਹਾਂ ਮੂਹਰੇ ਸ਼ੈੱਡ ਵੀ ਬਣਨਾ, ਬਹੁਤ ਖਰਚੇ ਨੇ ਇਹਦੇ ਤੇ, ਬਿਜਲੀ ਵੀ ਲੈ ਕੇ ਆਉਣੀ ਆ।
ਹੂੰ ਤੇ ਆ ਸ਼ੀ ਬਹੁਤ ਜ਼ਿਆਦੇ ਨੇ ਬਾਈ। ਆ ਦੇਖੋ ਸ਼ੀਟ ਦੇਖੋ, ਆਹ ਸ਼ੀਟ ਲੱਗਣੀ ਆ ਸਾਰੀ, ਇਹ ਬਹੁਤ ਮਹਿੰਗੀ ਸ਼ੀਟ ਆ।
ਇਹ ਵੀ ਤੇਜੀ ਪਤਾ ਕੀ ਆ, ਇਹ ਵੀ ਬਾਈ ਨਾਲ ਮੈਂ ਤਾਂ ਚੱਲ ਤੂੰ ਤਾਂ ਆਇਆ ਨਹੀਂ ਹੈਗਾ, ਮੈਂ ਆਇਆ ਸੀ, ਉਹ ਦੱਸਦਾ ਹੁੰਦਾ।
ਹੂੰ ਹੂੰ
ਮੈਂ ਤਾਂ ਹੁਣ ਜ਼ਿਆਦਾ ਇੱਧਰ ਆਲੂ ਉਲੂ ਦੇਖਣ ਜਾਂਦਾ, ਖੜ ਜਾਣਾ ਹੁੰਦਾ।
ਹਾਂ ਹਾਂ ਹਾਂ
ਉਹ ਕਹਿੰਦਾ ਵੀ ਇਹ ਵੀ ਚਾਰ ਪੰਜ ਤਰ੍ਹਾਂ ਚ ਆਉਂਦੀ ਆ, ਜਿਹੜੀ ਟੌਪ ਦੀ ਆ ਉਹ ਲਾਈ ਆ।
ਹਾਂ
ਇਹ ਵੀ ਲੱਕੜ ਵੀ ਲੋਹਾ ਵੀ ਟੌਪ ਦਾ, ਸਾਰੀ ਚੀਜ਼ ਐਨ ਕੁਆਲਿਟੀ ਦੀ ਲਾਈ ਆ ਪੂਰੀ ਐਨ।
ਹਾਂ ਸਾਰੀ ਚੀਜ਼ ਕੁਆਲਿਟੀ ਨਾਲ ਲਾਈ ਆ ਬਾਈ, ਪੂਰੀ ਟੌਪ ਆ। ਦੇਖੋ ਸ਼ੀਟ ਫੁੱਲ ਹੈਵੀ ਸ਼ੀਟ ਲੱਗੀ ਵੀ ਐਨ।
ਹੂੰ
ਆਹ ਸ਼ੀਟ ਲੱਗਦੀ ਹੈ Cold Store. ਇਹ ਸਾਈਡਾਂ ਤੇ ਵੀ ਲੱਗਣੀ ਹੈ ਸਾਰੀ, ਮਤਲਬ ਉੱਪਰ ਵੀ ਲੱਗਣੀ ਆ। ਪਹਿਲਾਂ ਚਾਰ ਫੁੱਟ ਦਾ ਡਿਸਟੈਂਸ ਰਹੂਗਾ ਸੱਤ ਨਾਲੋਂ। ਤੇ ਹਾਂ ਗੱਭੋਂ ਦਾ ਛੇ।
ਹਾਂ ਸੱਤ ਨਾਲ ਚਾਰ ਦਾ ਨਹੀਂ, ਛੇ ਵਾਂਗ ਗੱਭੋਂ ਦਾ ਛੇ ਵਾਂਗ ਰਹਿ ਜਾਊਗਾ ਡਿਸਟੈਂਸ ਇਹਦਾ।
ਤੇ ਬਈ ਕਿੰਨੇ ਫਲੋਰ ਬਣ ਗਏ ਸੱਤੇ?
ਪੰਜ ਫਲੋਰ ਨੇ।
ਪੰਜ ਫਲੋਰ ਬਣ ਗਏ ਤੇ ਪਾਰਟੀਸ਼ਨ ਹਾਂ ਚਾਰ ਚੈਂਬਰ।
ਹੂੰ ਚਾਰ ਮਤਲਬ ਚੈਂਬਰ ਕਹਿ ਦਿੰਦੇ ਆਪਾਂ, ਚਾਰ ਚੈਂਬਰ ਬਣ ਗਏ। ਜਿਹੜੇ ਆ ਐਂਗਲ ਬਣੇ ਹੋਏ ਨੇ ਇਹਨਾਂ ਦੇ ਉੱਪਰ ਮਸ਼ੀਨਰੀ ਲੱਗਣੀ ਆ।
ਕਿਹੜਿਆਂ ਤੇ?
ਜਿਹੜੇ ਆ ਦੇਖਾ ਜਿਵੇਂ ਆ ਐਂਗਲ ਨਹੀਂ ਸਾਈਡਾਂ ਤੇ ਆ, ਉਹ ਦੇਖ ਉਹ ਸਾਹਮਣੇ ਲੱਗੀ ਵੀ ਉਹ ਦਿਖਾ ਦੇ।
ਹਾਂ ਉਹ ਸਾਹਮਣੇ ਲੱਗੀ ਹੋਈ ਆ। ਤੇ ਬਾਈ ਬੜਾ ਵੱਡਾ ਪ੍ਰੋਜੈਕਟ ਆ ਨਾ Cold Store ਦਾ। ਸੋ ਆਪਣਾ ਪੂਰਾ ਇੱਕ ਸਾਲ।
ਇੱਕ ਸਾਲ ਲੱਗ ਗਿਆ ਦੇਖ ਲਾ ਤੇ ਜੀ, ਤਕਰੀਬਨ ਇੱਕ ਸਾਲ ਨਹੀਂ ਆਪਾਂ ਚਲੋ ਕਹਿ ਸਕਦੇ, ਜਦ ਆਪਾਂ ਜੀਰੀ ਲਾਉਨੇ ਆ ਜਦ ਦਾ ਤਾਂ ਪ੍ਰੋਜੈਕਟ ਚੱਲ ਰਿਹਾ ਇਹ।
ਹੂੰ ਹੂੰ
ਆ ਹੁਣ ਦੇਖ ਲੈ ਸਾਰੀਆਂ ਕੰਧਾਂ ਦੇ ਉੱਪਰ ਸੀਟ ਲੱਗਣੀ ਆ ਇਹ, ਸਾਰੀਆਂ ਕੰਧਾਂ ਤੇ ਏ ਟੂ ਜ਼ੈਡ।
ਨਾ ਨਾ ਹਾਂ ਆਹ ਦੇਖੋ ਬਾਈ ਲੱਗ ਰਹੀ ਆ ਲਗਭਗ, ਇੱਧਰ ਤਾਂ ਤਿਆਰ ਆ।
ਆ ਹੁਣ ਦੇਖ ਇਹ ਜਿਹੜੀ ਪਾਰਟੀਸ਼ਨ ਆ ਬਾਈ, ਇਹ ਵੀ ਸੀਟ ਦੀ ਉਹ ਬਣਾ ਰਹੇ ਹਾਂ। ਜਿਵੇਂ ਆ ਚੈਂਬਰ ਆ, ਆਹ ਚੈਂਬਰ ਆ ਗਿਆ ਇੱਕ ਜਿੱਥੇ ਆਪਾਂ ਖੜੇ ਆ, ਉਹ ਗੱਭੋਂ ਦੇਖ ਲਓ ਐਂਗਲ ਤੋਂ ਹੀ ਓਕਣੇ ਉਹਨੇ ਕੰਧ ਵਾਂਗ ਬਣ ਜਾਣਾ।
ਹਾਂ ਹਾਂ
ਜਿਵੇਂ ਇੱਕ ਚੈਂਬਰ ਦੇ ਵਿੱਚ ਪੰਜ ਫਲੋਰ ਹੋਣਗੇ ਇਹ।
ਹਾਂ ਹਾਂ
ਤੇ ਇੱਧਰ ਵੀ ਕਨਵੇਅਰ ਲੱਗ ਗਈ ਆ, ਦੇਖ ਲਓ ਤੁਸੀਂ, ਦੋ ਕਨਵੇਅਰਾਂ ਲੱਗ ਗਈਆਂ।
ਹੂੰ ਦੋ ਕਨਵੇਰਾਂ ਲੱਗ ਗਈਆਂ।
ਤੇ ਬਾਈ ਇੱਕ ਹੋਰ ਦੱਸਦੇ ਆ ਤੁਹਾਨੂੰ, ਜੇ ਕਿਸੇ ਵੀਰ ਨੇ ਗ੍ਰੇਡਿੰਗ ਕਰਾਉਣੀ ਹੋਈ ਉਹਦੀ ਵੀ ਮਸ਼ੀਨ ਲੱਗ ਜਾਣੀ ਆ।
ਹਾਂ ਹਾਂ
ਗ੍ਰੇਡਿੰਗ ਵੀ ਆਪਣੀ ਇੱਥੇ ਹੀ ਕਰਾ ਸਕਦਾ, ਤੁਸੀਂ ਆਪਣਾ ਖੇਤ ਦੇ ਵਿੱਚੋਂ ਦੜਾ ਭਰ ਲਿਆਓ, ਠੀਕ ਆ ਨਾ।
ਹੂੰ ਹੂੰ ਗ੍ਰੇਡਿੰਗ ਵਾਲੀ ਮਸ਼ੀਨ ਲੱਗ ਜਾਣੀ ਆ ਬਾਈ, ਤੁਸੀਂ ਉਰੀ ਗ੍ਰੇਡਿੰਗ ਕਰਾ ਸਕਦੇ ਹੋ ਹਨਾ।
ਗ੍ਰੇਡਿੰਗ ਵਾਲੀ ਮਸ਼ੀਨ ਵੀ ਲਾਉਣੀ ਆ। ਜਿਵੇਂ ਵਿੱਚ ਬਹੁਤ ਬੰਦਿਆਂ ਨੂੰ ਹੁੰਦਾ ਨਾ ਵੀ ਆਪਾਂ ਜਿਹੜਾ ਬੀ ਆ ਉਹ ਆਪਣਾ ਸਟੋਰ 'ਚ ਰੱਖ ਦਾਂਗੇ, ਰਾਸ਼ਨ ਅੱਡ ਰੱਖ ਲਾਂਗੇ ਜਾਂ ਗੋਲੀ ਅੱਡ ਰੱਖ ਲਾਂਗੇ।
ਹਾਂ ਹਾਂ
ਸਾਰੇ ਬੰਦਿਆਂ ਦੀ ਆਪੋ ਆਪਣੀ ਥਿੰਕਿੰਗ ਹੁੰਦੀ ਆ। ਵਿੱਚ ਬੰਦੇ ਕਰਾ ਕੇ ਲਿਆਉਂਦੇ ਨੇ ਗ੍ਰੇਡਿੰਗ ਖੇਤ ਦੇ ਵਿੱਚੋਂ ਹੀ, ਪਰ ਆਪਾਂ ਨੇ ਬਾਈ ਮਸ਼ੀਨ ਵੀ ਲਾਤੀ, ਜਿਵੇਂ ਕਿਸੇ ਵਪਾਰੀ ਨੂੰ ਵੀ ਲੋੜ ਆ ਤਾਂ ਉਹ ਇੱਥੇ ਗ੍ਰੇਡਿੰਗ ਕਰਾ ਕੇ ਆਪਣਾ ਮਾਲ ਆ ਜਿਹੜਾ ਉਹ ਲਾ ਸਕਦਾ।
ਨਾ ਨਾ ਸਹੀ ਹੈ। ਮਸ਼ੀਨ ਨਾਲ ਬਚਤ ਹੋ ਜਾਂਦੀ ਹੈ ਸਮੇਂ ਦੀ ਵੀ ਤੇ ਪੈਸੇ ਦੀ ਵੀ।
ਹੂੰ ਤੇ ਖਰਚਾ ਵੀ ਘੱਟ ਆਉਂਦਾ ਤੇ ਜੀ ਮਸ਼ੀਨ ਨਾਲ ਮਤਲਬ ਖਰਚਾ ਵੀ ਘੱਟ ਆਉਂਦਾ।
ਹਾਂ ਹਾਂ, ਉਹ ਤਾਂ ਹੈ। ਤੇ ਬਈ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਇੱਧਰ ਵੀ ਹਨਾ ਲੱਗ ਗਿਆ ਕੰਮ ਲਵੇ। ਆਹ ਦੇਖੋ, ਆਹ ਤਾਂ ਤਿਆਰ ਹੀ ਨੇ ਲਗਭਗ, ਆਹ ਫਲੋਰ ਨੇ ਜਿਹੜੇ ਆ ਵੀ ਬੰਦ ਕਰਨਗੇ ਪ੍ਰੋਪਰ।
ਹੂੰ
ਹਾਂ
ਹਾਂ ਹਾਂ ਸਿਰੇ ਤੱਕ ਬੰਦ ਹੋਊਗੀ, ਸਿਰੇ ਤੱਕ ਹੀ ਜਾਣੀ ਆ ਇਹ ਕੰਧ ਥੱਲੋਂ ਲਾ ਕੇ।
ਹਾਂ ਹਾਂ
ਜਿੱਥੇ ਤੱਕ ਮੰਨ ਸ਼ੀਟ ਆ ਜਾਂਦੀ ਉੱਥੇ ਤੱਕ ਛੱਡ ਦਿੰਦੇ ਨੇ। ਮੈਨੂੰ ਲੱਗਦਾ ਵੀਹ ਕੁ ਫੁੱਟ ਦੀ ਲੈਂਥ ਹੁੰਦੀ ਹੈ ਇਹਦੀ।
ਹੂੰ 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 ਨਾ ਨਾ ਠੀਕ ਹੈ। ਤੇ ਇੱਧਰ ਬਈ ਆਦਾ ਰੈਡੀ ਹੈ ਕੰਮ ਪੂਰਾ ਹੀ। ਹੁਣੇ ਬੜਾ ਠੰਡਾ, ਸ਼ੀਟ ਦਾ ਫਰਕ ਇੰਨਾ ਦੇਖ ਲੈ ਹਨਾ ਸੱਤੇ।
ਬਹੁਤ ਫਰਕ ਨੇ ਹੁਣ ਯਾਰ ਹਰੇਕ ਚੀਜ਼ 'ਚ।
ਹਾਂ
ਜੇ ਆਪਾਂ ਇਹਦੇ 'ਚ Cold Store 'ਚ ਕੰਪਰੋਮਾਈਜ਼ ਕਰਨ ਲੱਗ ਜਾਈਏ, ਇਹਦੇ 'ਚ ਇੰਨੀਆਂ ਕੁ ਚੀਜ਼ਾਂ ਲੱਗਦੀਆਂ ਨੇ, ਲਾ ਲਾ ਮਸ਼ੀਨਰੀ ਲਾ ਲਾ, ਲੋਹਾ ਲਾ ਲਾ, ਲੱਕੜ ਲਾ ਲਾ, ਇੱਟ ਲਾ ਲਾ, ਸੀਮੈਂਟ ਲਾ ਲਾ, ਤੇ ਬਈ ਮਤਲਬ ਜੇ ਬੰਦਾ ਬਚਾਉਣ ਵਾਲਾ ਹੋਵੇ ਕਰੋੜ ਡੇਢ ਕਰੋੜ ਰੁਪਈਆ ਵੈਸੇ ਹੀ ਬਚਾ ਸਕਦਾ ਕੰਪਰੋਮਾਈਜ਼ ਕਰਕੇ ਮਟੀਰੀਅਲ ਨਾਲ।
ਹੂੰ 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 ਹਾਂ, ਪਰ ਕੁਆਲਿਟੀ ਜ਼ਰੂਰੀ ਹੈ ਬਾਈ।
ਪਰ ਜੇ ਆਪਾਂ ਨੇ ਇਹ ਲੰਬੇ ਟਾਈਮ ਵਾਸਤੇ ਚਲਾਉਣਾ ਏ, ਫਿਰ ਇਹਦੇ ਵਾਸਤੇ ਕੋਈ ਵੀ ਚੀਜ਼ ਆਪਾਂ ਚਾਹੇ ਖੇਤੀ ਕਰਦੇ ਆ, ਜੇ ਆਪਾਂ ਕੰਪਰੋਮਾਈਜ਼ ਕਰਨ ਲੱਗੇ ਆਪਾਂ ਕਾਮਯਾਬ ਨਹੀਂ ਹੋਵਾਂਗੇ।
ਹੂੰ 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 ਨਾ ਸਹੀ ਹੈ, ਲਗਭਗ ਰੈਡੀ ਆ।
ਇਹ ਚੀਜ਼ ਆ।
ਆਪਾਂ ਆ ਗਏ ਹੁਣ ਜਮਾਂ ਹੀ ਥੱਲੇ ਗਰਾਊਂਡ ਫਲੋਰ ਤੇ ਬਾਈ।
ਹੂੰ
ਤੇ ਉਰੇ ਵੀ ਆ ਕੰਧਾਂ ਤਾਂ ਹੋਈਆਂ ਨੇ।
ਤੇ ਆ ਥੱਲੇ ਪਹਿਲਾਂ ਫਰਸ਼ ਲੱਗੇ ਆ, ਉਦੋਂ ਉੱਪਰ ਹੁਣ ਫੇਰ ਲੱਕੜ ਦੀ ਉਹ ਲੱਗਣਾ ਸਿਸਟਮ।
ਹਾਂ, ਇਹ 'ਚ ਵੀ ਡਿਸਟੈਂਸ ਰੱਖਣਾ ਪੈਂਦਾ।
ਹਾਂ ਕਿਉਂ ਬਈ ਇਹ ਹੋਰ ਸਿਸਟਮ ਹੁੰਦਾ, ਜਿਹੜੀ ਹੁਣ ਮਿੱਟੀ ਮੁੱਟੀ ਝੜੂਗੀ ਉਹ ਫਿਰ ਥੱਲੇ ਰਹਿ ਜਾ ਕਰੂਗੀ, ਜਾਂ ਸਾਲ ਬਾਅਦ ਇਹਦੀ ਸਫਾਈ ਹੋਇਆ ਕਰੂਗੀ।
ਹੂੰ ਹਾਂ
ਮਤਲਬ ਜਿਵੇਂ ਆਪਾਂ ਉਹ ਕਹਿੰਦਾ ਨਾ ਗ੍ਰੇਡ ਵਿਛਾ ਦਿੰਦੇ ਹੁੰਦੇ ਆ ਬੋਰੀਆਂ ਦੇ ਥੱਲੇ।
ਹਾਂ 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 ਇੱਧਰ ਵੀ ਸ਼ੀਟ ਪਈ ਹੈ ਸਾਰੀ।
ਤੇ ਆਹ ਸ਼ੀਟ ਆਈ ਪਈ ਆ ਸਾਰੀ ਉਹ, ਤੇ ਆਹ ਉਰੇ ਪੈ ਜਾਣਾ ਸ਼ੈੱਡ।
ਹੂੰ
ਤੇ ਬਾਈ ਹੁਣੀ ਕਹਿੰਦੇ ਤੀ ਕਹਿੰਦੇ ਵੀ ਆਪਾਂ ਪਰਲੇ ਪਾਸੇ ਉਹ ਕੰਧ ਦੇ ਨਾਲ ਲਾ ਦਿੰਦੇ ਆ ਮਸ਼ੀਨ, ਮੈਂ ਉੱਥੋਂ ਲੇਬਰ ਦੋ ਵਾਰ ਪਿਆ ਕਰੂਗੀ ਫਿਰ
ਹਾਂ, ਕਾਹਦੀ ਮਸ਼ੀਨ?
ਗ੍ਰੇਡਿੰਗ ਵਾਲੀ।
ਹਾਂ
ਮੈਂ ਉੱਥੋਂ ਲੇਬਰ ਪਹਿਲਾਂ ਤਾਂ ਉੱਥੋਂ ਟਰਾਲੀ ਉੱਥੇ ਹੀ ਖਾਲੀ ਹੋਇਆ ਕਰੂ, ਫਿਰ ਉੱਥੋਂ ਬੰਦਿਆਂ ਨੂੰ ਉਰੇ ਲੈ ਕੇ ਆਉਣਾ ਪਿਆ ਕਰੂ, ਨਹੀਂ ਟਰਾਲੀ 'ਚ ਲੋਡ ਕਰਿਆ ਕਰਨਗੇ।
ਹਾਂ
ਹੁਣ ਜਿਹੜੀ ਆਹ ਜਗ੍ਹਾ ਇਹ ਗੱਬੇ ਖਾਲੀ ਦੇਖ, ਇਹ ਦੋਏ ਮਤਲਬ ਚੈਂਬਰਾਂ ਨੂੰ ਚਾਰੇ ਚੈਂਬਰਾਂ ਨੂੰ ਸਾਂਭੀ ਜਾਣੀ ਆ।
ਹਾਂ
ਗੱਬੇ ਲੱਗ ਜੂਗੀ, ਉਰੀ ਬੰਦਾ ਟਰਾਲੀ ਬੈਕ ਕਰਿਆ ਕਰੂ, ਇੱਥੋਂ ਹੀ ਜਿਹਦਾ ਮਾਲ ਪਰਾਂ ਜਾਣਾ ਪਰਾਂ ਵਗ ਜਾ ਕਰੂ, ਇੱਧਰ ਵਾਲਾ ਇੱਧਰ ਵਗ ਜਾ ਕਰੂ।
ਹਾਂ ਨਾ ਸਹੀ।
ਹੂੰ
ਤੇ ਬਾਈ ਮਿਲਦੇ ਆ ਫਿਰ ਤੁਹਾਨੂੰ ਓਪਨਿੰਗ ਤੇ ਹੁਣ, ਜਦੋਂ ਐਨ ਪ੍ਰੋਪਰ ਰੈਡੀ ਹੋ ਗਿਆ ਕੰਮ।
ਹਾਂ ਤੇ ਆਹ ਉਰੇ ਬਾਈ ਸ਼ੈੱਡ ਬਣ ਜਾਣਾ। ਤੇ ਜਿਹੜੀ ਮਗਰ ਵੀ ਜਿੱਥੇ ਮਸ਼ੀਨਰੀ ਮਸ਼ੂਨਰੀ ਲੱਗਣੀ ਆ, ਜਿੱਥੇ ਮਤਲਬ ਉਹ ਪਾਣੀ ਘੁੰਮਦਾ ਏ ਉਹਨਾਂ ਦੇ ਵਿੱਚ ਦੀ ਪਾਈਪਾਂ ਦੇ, ਉਹ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ ਹਨਾ।
ਹੂੰ
ਆਹ ਦੇਖ ਲਓ ਤੁਸੀਂ, ਆਹ ਉਰੇ ਹੁਣ ਜਿਹੜੇ ਪਿੱਲਰ ਖੜੇ ਕਰਨੇ ਨੇ ਆਪਾਂ ਨੇ, ਇੱਕ ਉਹ ਪਿੱਲਰ ਲੱਗ ਗਿਆ, ਇੱਕ ਆਹ ਲੱਗ ਗਿਆ। ਜਗ੍ਹਾ ਬਹੁਤ ਆ ਬਾਈ ਉਰੇ ਵੀ ਟਰਾਲੀਆਂ ਖੜਨ ਨੂੰ ਸਾਰਾ।
ਹੂੰ
ਉਹ ਦੇਖ ਲਾ ਟਰਾਂਸਫਾਰਮਰ ਲੱਗ ਗਿਆ ਸਪਲਾਈ। ਉਹ ਦੇਖੋ ਉਹ ਉਹ ਹੁੰਦੀਆਂ ਨੇ ਚੀਜ਼ਾਂ ਉਹ ਜਿਹੜੀਆਂ ਪਾਣੀ ਦੇ ਵਿੱਚ ਲੱਗਣੀਆਂ ਨੇ, ਉਹਨਾਂ ਵਾਸਤੇ ਬਹੁਤ ਬੜਾ ਸਵੀਮਿੰਗ ਪੂਲ ਬਣਿਆ ਪਿਛਲੇ ਪਾਸੇ, ਉਹਦੇ ਪਿੱਛੇ ਉਹਦੇ ਵਿੱਚ ਪਾਣੀ ਚੱਲੂਗਾ, ਕਿਉਂ ਵੀ ਠੰਡਾ ਨਾ ਹੋਵੇ ਚੀਜ਼ ਉਹਦੇ 'ਚ।
ਹੂੰ ਚਲ ਦੇਖ ਹੀ ਆਉਣੇ ਆ। ਏਸੀ ਮੰਗ ਆ ਜਾ, ਦੇਖ ਹੀ ਆਉਣੇ ਆ।
ਹਾਂ ਚੱਲ ਫਿਰ ਮੋਟਰਸਾਈਕਲ ਚੱਕਦੇ ਆ, ਉੱਪਰ ਦੀ ਘੁਮਾ ਲਾਨੇ ਆ। ਲਓ ਜੀ ਮਿੱਤਰੋ, ਆਹ ਉਰੇ ਲੱਗੂ ਬਾਈ ਮਸ਼ੀਨਰੀ। ਇਹ ਕਮਰਾ ਬਣ ਗਿਆ ਪੂਰਾ ਪ੍ਰੋਪਰ, ਆਹ ਦੇਖ ਲਓ ਤੁਸੀਂ ਲੱਗ ਗਈ। ਇਹ ਕੱਲੇ ਕੱਲੇ ਚੈਂਬਰ ਦਾ ਮਤਲਬ ਇੱਥੋਂ ਲਿੰਕ ਬਣਨਾ, ਕੱਲੇ ਕੱਲੇ ਚੈਂਬਰ ਵਾਸਤੇ ਇਹ ਇੰਜਣ ਲੱਗਦੇ ਨੇ। ਹੁਣ ਆਪਾਂ ਨੂੰ ਤਾਂ ਪਤਾ ਨਹੀਂ ਬਾਈ ਕੀ ਕਹਿੰਦੇ ਆ ਇਹਨਾਂ ਨੂੰ ਹਨਾ। ਆਹ ਦੇਖ ਲਓ ਤੁਸੀਂ, ਆਪ ਹੀ ਚੈੱਕ ਕਰ ਲਓ।
ਫਰਿੱਕ ਇੰਡੀਆ ਦੇਖਦੇ ਜੀ, ਕੱਡੀਆਂ ਕੱਡੀਆਂ ਮੋਟਰਾਂ ਨੇ। ਇੱਥੋਂ ਚੱਲਣਾ ਕੱਲੇ ਕੱਲੇ ਚੈਂਬਰ ਦੇ ਇਹ ਚਾਰ ਬਣਨੇ ਨੇ, ਔਰ ਇੱਕ ਦੋ ਆਹ ਦੋ ਦੇ ਲਾਗੇ ਮੰਨ, ਇੱਕ ਪਰਲੇ ਪਾਸੇ ਲੱਗਣਾ, ਇੱਕ ਇੱਧਰ ਲੱਗਣਾ।
ਵਧੀਆ ਪੈਸੇ ਲੰਗੇ
ਇਹ ਉਹਦੇ ਅਸੀਂ ਉਹ ਪਟਾ ਕੇ ਗਿਆ, ਮੈਂ ਚੇਅਰਮੈਨ ਆ ਕੇ, ਮੈਂ ਚੇਅਰਮੈਨ ਨੇ ਆ ਕੇ ਪਟਾ ਕੇ ਗਿਆ। ਹਾਂ ਹਾਂ, ਟੋਏ ਪਟਾਏ ਤੇ ਫਿਰ ਇਹ ਕਿਉਂ ਹੁਣ ਇਹ ਵਾਈਬ੍ਰੇਸ਼ਨ ਬਹੁਤ ਕਰੇ, ਜੇ ਦੂਏ ਲੋਟ ਧਰਤੀ ਤੇ ਧਰਿਆ ਨਹੀਂ ਨਾ ਜਾਂਦਾ ਇਹ।
ਆ ਟੋਏ ਵਿੱਚ ਵੱਟਣ ਠੀਕ ਆ, ਮਜ਼ਬੂਤੀ ਵਾਸਤੇ।
ਹਾਂ, ਤੇ ਆਹ ਇਹ ਬਾਈ ਮਸ਼ੀਨਰੀ ਜਿਹੜੀ ਇਹਨੂੰ ਚਲਾਊਗੀ।
ਅੱਛਾ,
ਆਹ ਟਰਬੋ ਆ, ਮੈਂ ਕਹਿੰਦਾ ਉਹ ਐਡੀ ਬੜੀ ਹਨਾ।
ਹਾਂ ਟਰਬੋ ਹੀ ਹੋਣੀ, ਹੋਰ ਕੀ ਹੋਣੀ।
ਇਹ ਇੰਜਣੇ ਨੇ ਇੱਕ ਤਰ੍ਹਾਂ ਦੇ ਮੇਰੇ ਹਿਸਾਬ ਨਾਲ, ਇੰਜਣੇ ਕਹਿ ਲਾ ਜਾਂ ਗੈਸ ਬਣਾਉਣ ਵਾਲੇ ਕਹਿ ਲਾ, ਜਿਹੜਾ ਕੁਛ ਮਰਜ਼ੀ ਕਹਿ ਲਾ ਹੁਣ ਤਾਂ।
ਫਿਲਟਰ ਦੇਖ ਕਿੱਡਾ
ਹੂੰ, ਇਹਨਾਂ ਦੀ ਵੀ ਸਰਵਿਸ ਹੋਇਆ ਕਰੂ, ਦੇਖ ਲੈ ਭੈਣ ਚੋ, ਖਰਚੇ ਬਹੁਤ ਨੇ ਇਹਦੇ ਵੀ।
ਤਾਂ ਬੜੀਆਂ ਉਹ ਨੇ ਨਾ ਚੀਜ਼ਾਂ।
ਹੂੰ, ਇਹ ਗਾਰੰਟੀ ਕਾਰਡ ਨੇ ਇਹਨਾਂ ਦੇ।
ਗਾਰੰਟੀ ਕਾਰਡ ਦੀ ਪੂਰੀ ਇਨਫੋਰਮੇਸ਼ਨ ਲਿਖੀ ਹੋਈ ਹੋਣੀ ਇਹਦੇ 'ਚ।
ਹਾਂ, ਚਲ ਉਹ ਵੀ ਪੜ੍ਹ ਕੇ ਕਦੇ ਸੁਣਾਵਾਂਗੇ ਸਾਰਿਆਂ ਨੂੰ।
ਹੁਣ ਟਾਈਮ ਦੀ ਸ਼ਾਰਟੇਜ ਆ ਥੋੜੀ।
ਹਾਂ,
ਦੋ ਹੋਰ ਲੱਗਣਗੇ, ਦੋ ਹੋਰ ਲੱਗਣਗੇ।
ਹੈਂ ਦੋ ਹੋਰ ਲੱਗਣਗੇ ਇਹੋ ਜਿਹੇ। ਹਾਂ
ਉਹ ਜਿਵੇਂ ਉਹ ਦੂਜੀਆਂ ਇਦਾਂ ਲੱਗਣੀਆਂ ਮਸ਼ੀਨਾਂ
ਹਾਂ, ਉਹ ਹੋਰੇ ਲੱਗਣਗੀਆਂ ਜਿਨ੍ਹਾਂ ਦੇ ਵਿੱਚ ਦੀ ਹਵਾ ਠੰਡੀ ਹੋ ਕੇ, ਕਹਿੰਦੇ ਕਹਿ ਦਿੰਦੇ ਨੇ ਹਵਾ ਠੰਡੀ ਹੋ ਕੇ, ਜਿਵੇਂ ਏਸੀ ਦੇ ਪਾਈਪ ਹੁੰਦੇ ਨੇ ਯਾਰ, ਉਹੀ ਸਿਸਟਮ ਹੁੰਦਾ ਸਾਰਾ ਹੀ।
ਏਸੀ ਵਾਲੀਆਂ।
ਬਸ ਇਹ ਥੋੜਾ ਜਿਹਾ ਬੜੇ ਲੈਵਲ ਦਾ ਹੁੰਦਾ, ਉਹ ਆਪਣੇ ਛੋਟੇ ਲੈਵਲ ਦੇ ਹੁੰਦੇ ਨੇ, ਬਸ ਗੱਲ ਹੈ, ਫਰਕ ਇੰਨਾ ਕੁ ਆ।
ਚੱਲ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ,
ਤੇ ਬਾਈ ਜਗ੍ਹਾ ਦੇਖ ਲਓ, ਚਾਰੇ ਪਾਸੇ ਦੀ ਐਨ ਪ੍ਰੋਪਰ ਬਣ ਜਾਣੀ ਆ, ਟਰਾਲੀਆਂ ਵੀ ਘੁੰਮਣਗੀਆਂ ਦੋਵੇਂ ਪਾਸੇ ਨੂੰ,
ਕਿਉਂਕਿ ਆਲੇ ਦੁਆਲੇ ਜਗ੍ਹਾ ਵੀ ਆਪਣੀ ਹੋਏ ਇੱਧਰ, ਮਤਲਬ ਕੋਈ ਹੋਈ
ਇੱਧਰ ਵੀ ਹਾਂ ਜ਼ਮੀਨ ਵੀ। ਤੇ ਆਹ ਦੇਖ ਲਓ ਬਾਈ ਬਿਲਡਿੰਗ ਦੇਖ ਲਓ ਤੁਸੀਂ ਵੀ ਕਿੱਡੀ ਉੱਚੀ ਬਣੀ ਆ।
ਹੋਰ ਤਾਂ ਨਹੀਂ ਜਗ੍ਹਾ ਉੱਧਰ ਨਹੀਂ ਪੈਣੀ ਆਲੇ ਦੁਆਲੇ।
ਨਾ ਨਾ, ਹੋਰ ਤਾਂ ਕਾਹਦੇ ਵਾਸਤੇ ਰੁੱਧਣੀ ਆ, ਬਸ ਆਹ ਓਕੇ ਆ, ਬਸ ਲਾਸਟ ਆ ਇਹ ਹੁਣ, ਲਾਸਟ ਪੜਾਅ ਜਿਹੜਾ ਉਹੀ ਪਾਰ ਕਰ ਰਹੇ ਨੇ ਹੁਣ ਬੰਦੇ ਆ।
ਤੇ ਹਾਂ, ਤੇ ਬਾਈ ਬੁਕਿੰਗ ਕਰਿਓ ਵੱਧ ਤੋਂ ਵੱਧ ਹਨਾ, ਸਪੋਰਟ ਕਰਿਓ।
ਹਾਂ
ਜਦ ਕੋਈ ਵੀ ਬੰਦਾ ਯਾਰ ਨਵਾਂ ਕੰਮ ਤੋਰਦਾ ਨਾ, ਸਪੋਰਟ ਕਰਿਆ ਕਰੋ, ਖਾਸ ਕਰਕੇ ਆਪਣੇ ਏਰੀਆ ਵਾਲੇ ਬਾਈ।
ਹੂੰ
ਤੁਹਾਨੇ ਕੋਈ ਵੀ ਚੀਜ਼ ਸਟੋਰ 'ਚ ਲਾਉਣੀ ਆ, ਤੁਸੀਂ ਵੀ ਬਿਜ਼ਨਸਮੈਨ ਬਣੋ, ਵਪਾਰੀ ਲੈ ਕੇ ਸਟੋਰ ਕਰਦਾ ਆ, ਤੁਸੀਂ ਆਪ ਵੀ ਸਟੋਰ ਕਰਕੇ ਦੇਖੋ।
ਹੂੰ ਹੂੰ ਕਿਉਂ ਬਾਈ ਆਪਾਂ ਮਤਲਬ ਜਿਹੜੇ ਜ਼ਿਮੀਂਦਾਰ ਨੇ ਨਾ, ਜਿਹੜੇ ਮਤਲਬ ਜਿਹੜੇ ਬੰਦਿਆਂ ਨੂੰ ਖਰਚੇ ਦੀ ਲੋੜ ਹੁੰਦੀ ਆ, ਅਗਲੇ ਨੂੰ ਆਲੂ ਵੇਚਣਾ ਪੈਂਦਾ, ਆਪਾਂ ਉਹੀ ਚੀਜ਼ ਤੇ ਸਕੀਮ ਕੱਢਾਂਗੇ ਸਾਰੇ ਬੰਦਿਆਂ ਵਾਸਤੇ ਵੀ ਉਹਨਾਂ ਨੂੰ ਆਲੂ ਵੀ ਉਹਨਾਂ ਦਾ ਸਟੋਰ ਰਹਿ ਜਾਊਗਾ ਤੇ ਮੰਨ ਕੇ ਚਲੋ ਉਹਨਾਂ ਨੂੰ ਪੈਸਾ ਵੀ ਮਿਲ ਜਾਊਗਾ। ਉਹ ਉਹੋ ਜਿਹੀ ਸਕੀਮ ਕੱਢਾਂਗੇ ਆਪਾਂ ਕੋਈ, ਠੀਕ ਆ ਨਾ? ਕਿਉਂ ਬੰਦੇ ਸਾਰੇ ਜਿਹੜਾ ਆਪਣਾ ਆਲੂ ਆ ਉਹ ਰੇਟ ਵਧੇ ਤੇ ਵੇਚ ਸਕਣ। ਚੱਲ ਵੀ ਮੁੰਡਿਆ ਮਾਰ ਕੇ ਹੁਣ ਹਰਾ ਹਰਾ ਵੱਢੀ ਆਪਾਂ। ਉਹ ਚੱਲ ਭੈਣ ਦੇਣੇ ਆ,
ਖੜਦਾ ਜਾ
ਇਹ ਮਾੜੇ ਬੰਦਿਆਂ ਤੋਂ ਬੋਲਟ ਨਾ ਸਟਾਰਟ ਹੋਇਆ, ਤਾਂ ਹੀ ਤਾਂ ਮੈਂ ਸੈਲਫ ਲਵਾਈ ਆ ਦੂਏ ਦੇ।
ਓਏ, ਉਹਦੇ ਸੁੱਚ ਨਹੀਂ ਸਾਲੀ, ਕਈ ਵਾਰ ਔਨ ਕਰਦੀ ਉਹ।
ਉਹ ਬਾਈ ਐ ਨਾ ਸੋਚਿਓ ਵੀ ਇਹਦੇ ਸੈਲਫ ਆ, ਇਹਦੇ ਨਹੀਂ ਸੈਲਫ ਹੈਗੀ, ਉਹ ਦੂਏ ਦੇ, ਉਹਦਾ ਸਾਡਾ ਲਾਣੇਦਾਰ ਚਲਾਉਂਦਾ ਸੈਲਫ ਵਾਲਾ ਤਾਂ।
ਇਹਦਾ ਦੂਜਾ ਆ ਸੁੱਚ ਹੱਲ
ਹਾਂ
ਬੋਲਟਾਂ ਦੀ ਸੁੱਚ ਪਾਓ ਹਾਲੇ, ਉਹਦੇ ਨਹੀਂ ਮਾਗੀ ਕਹਿੰਦਾ ਤੇ ਵੀ ਕਿਵੇਂ ਹੁਣ ਸਹੀ ਹੁੰਦੀ ਹੈ, ਦੱਸਿਆ ਨਹੀਂ ਉਹਨੇ।
ਉਹ ਚੱਲਾਂਗੇ ਆਪਾਂ ਉਹਦੇ ਕੋਲ, ਉਹਨੇ ਕਿਹਾ ਸੀ, ਕਹਿੰਦਾ ਬੈਠ ਕੇ ਜਾਇਓ। ਤੇ ਬਾਈ ਤੁਹਾਨੂੰ ਹੁਣ ਲੋਕੇਸ਼ਨ ਆਪਾਂ ਦਿਖਾ ਦਨੇ ਆ। ਆਹ ਦੇਖ ਲਓ, ਉਰੇ ਬਣ ਜਾਣਾ ਸਾਰਾ ਸਿਸਟਮ Cold Store ਤੇ ਦਫ਼ਤਰ ਆ ਜਿਹੜਾ ਉਰੇ ਬਣਨਾ ਇੱਥੇ।
ਹਾਂ,
ਆ ਆ ਗਈ ਬਾਈ ਸੜਕ, ਇਹ ਇਧਰਲੇ ਪਾਸਿਓਂ ਸਕਰਾਲੀ ਤੋਂ ਸੜਕ ਆਉਂਦੀ ਆ ਤੇ ਇੱਧਰ ਆਪਣਾ ਪਿੰਡ ਆ ਮਟੋੜ ਆ, ਠੀਕ ਆ, ਭਾਰਸੋਂ ਨਾਭਾ ਰੋਡ।
ਭਾਰਸੋਂ ਨਾਭਾ ਰੋਡ ਤੇ।
ਤੇ ਜਰੂਰ ਸਾਰੇ ਬਾਈ ਸੇਵਾ ਦਾ ਮੌਕਾ ਦਿਓ, ਠੀਕ ਐ, ਐਨ ਸੜਕ ਦੇ ਉੱਪਰ ਆ। ਆਹ ਦੇਖ ਲਓ ਤੁਸੀਂ।